ਇੱਕ ਇਸ ਵੇਲੇ ਦੀ ਖਾਸ ਖਬਰ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿੱਥੇ ਕਿ Sidhu moose wala ਆਖਰਕਾਰ ਇਸ ਦੁਨੀਆ ਦੇ ਵਿੱਚ ਨਹੀਂ ਹੈ, ਜਿਸ ਤਰ੍ਹਾਂ ਕਿ ਸਾਰੇ ਹੀ ਜਾਣਦੇ ਹੀ ਨੇ। Sidhu moose wala ਇਸ ਸੰਸਾਰ ਨੂੰ ਛੱਡ ਕੇ ਜਾ ਚੁੱਕਿਆ ਹੈ। ਸੋ ਲਗਭਗ ਜਿਹੜਾ ਹੈ 2 ਸਾਲ ਦਾ ਸਮਾਂ ਹੁਣ ਪੂਰਾ ਹੋਣ ਜਾ ਰਿਹਾ ਹੈ Sidhu ਨੂੰ ਇਸ ਦੁਨੀਆ ਤੋਂ ਚਲੇ ਗਏ ਆ। ਸੋ ਆਖਰਕਾਰ Sidhu ਮੂਸੇਵਾਲੇ ਦੀ ਮੌਤ ਜਿਹੜੀ ਹੈ ਬੜੀ ਦਰਦਨਾਕ ਮੌਤ ਸੀ। ਉਸ ਦੀ ਹੱਤਿਆ ਜਿਹੜੀ ਹੈ ਇੱਕ ਫਿਲਮੀ ਸਟਾਈਲ ਦੇ ਦੌਰਾਨ ਕੀਤੀ ਗਈ ਸੀ। Sidhu ਮੂਸੇਵਾਲੇ ਨੂੰ ਜ਼ਿਲ੍ਹਾ ਮਾਨਸਾ ਦੇ ਪਿੰਡ ਜਵਾਹਰਕੇ ਦੇ ਵਿੱਚ ਸ਼ਾਮ ਦੇ 5 ਵਜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। Sidhu ਮੂਸੇਵਾਲਾ ਨੂੰ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਵੱਲੋਂ ਕਤਲ ਕੀਤਾ ਗਿਆ ਸੀ। ਉਸ ਦੀ ਥਾਰ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਸ ਨੂੰ ਖਤਮ ਕਰ ਦਿੱਤਾ ਗਿਆ ਸੀ। Sidhu ਮੂਸੇਵਾਲਾ ਮਾਰਿਆ ਗਿਆ ਸੀ। ਉਸ ਦੇ ਨਾਲ ਸਵਾਰ ਗੱਡੀ ਦੇ ਵਿੱਚ ਦੋ ਉਸ ਦੇ ਦੋਸਤ ਜਿਹੜੇ ਨੇ ਬਚ ਗਏ ਸੀ। Sidhu ਮੂਸੇਵਾਲਾ ਆਪਣੇ ਘਰ ਤੋਂ ਨਿਕਲਿਆ ਸੀ ਕਿਸੇ ਖਾਸ ਥਾਂ ਜਾਣ ਦੇ ਲਈ, ਆਪਣੀ ਮਾਸੀ ਦੇ ਘਰ ਜਾਣ ਦੇ ਲਈ। ਸੋ ਆਖਰਕਾਰ ਉਸ ਨੂੰ ਜਵਾਹਰ ਕੇ ਪਿੰਡ ਦੇ ਵਿੱਚ ਘੇਰ ਲਿਆ ਗਿਆ ਸੀ। ਉੱਥੇ ਹੀ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। Sidhu ਮੂਸੇਵਾਲਾ ਉਸ ਦਿਨ ਘਰੋਂ ਨਿਕਲਿਆ ਤੇ ਦੁਬਾਰਾ ਆਪਣੇ ਘਰ ਨਹੀਂ ਪਰਤਿਆ। ਜੀ ਹਾਂ, Sidhu ਦਾ ਜਿਹੜਾ ਇਸ ਦੁਨੀਆ ਤੋਂ ਜਾਣਾ ਉਸਦੇ ਚਾਹੁਣ ਵਾਲਿਆਂ ਨੂੰ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਕਾਫੀ ਜ਼ਿਆਦਾ ਜਿਹੜਾ ਹੈ ਉਹ ਘਾਟਾ ਦੇ ਕੇ ਗਿਆ ਹੈ। Sidhu ਮੂਸੇਵਾਲੇ ਦੇ ਪਰਿਵਾਰਕ ਮੈਂਬਰ ਦਾ ਮੰਨਣਾ ਹੈ ਕਿ ਅੱਜ ਤੱਕ ਉਹ ਘਾਟਾ ਸਾਨੂੰ ਪੂਰਾ ਨਹੀਂ ਹੋਇਆ ਤੇ ਸਾਰੀ ਜ਼ਿੰਦਗੀ ਉਹ ਵੱਡਾ ਘਾਟਾ ਜਿਹੜਾ ਹੈ ਪੂਰਾ ਨਹੀਂ ਹੋਵੇਗਾ। Sidhu ਮੂਸੇਵਾਲੇ ਦੇ ਮਾਤਾ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਸੁਰਖੀਆਂ ਜਿਹੜੀਆਂ ਨੇ ਬਣੀਆਂ ਹੋਈਆਂ ਨੇ। ਕਿਹਾ ਜਾ ਰਿਹਾ ਹੈ ਕਿ Sidhu ਮੂਸੇਵਾਲੇ ਦੀ ਮਾਤਾ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਸੋ ਦੁਬਾਰਾ ਤੋਂ ਛੋਟਾ Sidhu ਦੁਨੀਆ ਦੇ ਵਿੱਚ ਆ ਰਿਹਾ ਹੈ। Sidhu ਮੂਸੇਵਾਲੇ ਦੀ ਹਵੇਲੀ ਦੇ ਵਿੱਚ ਰੌਣਕਾਂ ਲੱਗ ਸਕਦੀਆਂ ਨੇ। ਸੋ ਆਖਰਕਾਰ ਇਸ ਚੀਜ਼ ਦੀ ਪੁਸ਼ਟੀ ਜਿਹੜੀ ਹੈ ਪਰਿਵਾਰ ਵਾਲਿਆਂ ਦੇ ਵੱਲੋਂ ਨਹੀਂ ਕੀਤੀ ਗਈ ਹੈ। ਫਿਲਹਾਲ ਇਹਨਾਂ ਗੱਲਾਂ ਤੇ ਸਿਰਫ ਅਫਵਾਹਾਂ ਹੀ ਨੇ ਜੋ ਉਡਾਈਆਂ ਜਾ ਰਹੀਆਂ ਨੇ। Sidhu ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਅਜਿਹੀ ਕੋਈ ਜਾਣਕਾਰੀ ਨਹੀਂ ਹੈ। ਫਿਲਹਾਲ ਮੀਡੀਆ ਰਿਪੋਰਟਾਂ ਦੇ ਮੁਤਾਬਕ ਹੀ ਕਿਹਾ ਜਾ ਰਿਹਾ ਹੈ ਕਿ ਮਾਰਚ ਮਹੀਨੇ ਦੇ ਦੌਰਾਨ Sidhu ਮੂਸੇਵਾਲੇ ਦੀ ਮਾਤਾ ਇੱਕ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। Sidhu ਮੂਸੇਵਾਲੇ ਦੇ ਪਰਿਵਾਰ ਵਾਲੇ ਜਿਹੜੇ ਨੇ ਲੋਕਾਂ ਨੂੰ ਅਪੀਲ ਵੀ ਕਰਦੇ ਹੋਏ ਵੇਖੇ ਗਏ ਨੇ ਕਿ ਅਜਿਹੀਆਂ ਗਲਤ ਜਾਣਕਾਰੀਆਂ ਨਾ ਫੈਲਾਈਆਂ ਜਾਣ। ਫਿਲਹਾਲ ਇਸ ਦੇ ਜਿਹੜੀ ਹੈ ਕੋਈ ਸੱਚਾਈ ਨਹੀਂ ਹੈ। ਜੇ ਕੋਈ ਹੋਏਗੀ ਸੱਚਾਈ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਫਿਲਹਾਲ ਲੋਕਾਂ ਦੇ ਵੱਲੋਂ ਜਿਹੜੀਆਂ ਨੇ ਆਪਣੇ ਵੱਲੋਂ ਮਨਘੜੰਤ ਕਹਾਣੀਆਂ ਦੱਸੀਆਂ ਜਾ ਰਹੀਆਂ ਨੇ। ਕਦੇ Sidhu ਦੀ ਮੰਗੇਤਰ ਨੂੰ ਭੇਜਿਆ ਜਾਂਦਾ Sidhu ਦੀ ਹਵੇਲੀ, ਜੋ ਕਿ ਝੂਠ ਹੈ। ਜੇ ਕਦੇ Sidhu ਦੇ ਨਾਨਕਾ ਪਰਿਵਾਰ ਨੂੰ, ਕਦੇ Sidhu ਦੀ ਹਵੇਲੀ ਦੇ ਵਿੱਚ ਰੌਣਕਾਂ ਲਗਾ ਦਿੱਤੀਆਂ ਜਾਂਦੀਆਂ ਨੇ। ਲੋਕ ਬੈਠੇ ਮਨਘੜੰਤ ਕਹਾਣੀਆਂ ਘੜੀ ਜਾ ਰਹੇ ਨੇ। ਫਿਲਹਾਲ ਪਰਿਵਾਰਕ ਮੈਂਬਰਾਂ ਨੇ ਇਸ ਚੀਜ਼ ਤੇ ਜਿਹੜਾ ਹੈ ਗਿਲਾ ਜ਼ਾਹਰ ਕੀਤਾ ਹੈ। ਉਹਨਾਂ ਦਾ ਮੰਨਣਾ ਹੈ ਕਿ ਸਾਡੇ ਪਰਿਵਾਰ ਨੂੰ ਲੈ ਕੇ ਗਲਤ ਖਬਰਾਂ ਜਿਹੜੀਆਂ ਨੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਫਿਲਹਾਲ ਜਿਹੜੀ ਹੈ ਕੋਈ ਪ੍ਰੋਪਰ ਪੁਸ਼ਟੀ ਜਿਹੜੀ ਹੈ ਪਰਿਵਾਰ ਦੇ ਵੱਲੋਂ ਹਾਲੇ ਤੱਕ ਨਹੀਂ ਹੋਈ ਹੈ। Sidhu moose wala ਦੇ ਪਰਿਵਾਰਕ ਮੈਂਬਰ ਜਿਹੜੇ ਨੇ ਕਾਫੀ ਉਦਾਸ ਨਜ਼ਰ ਆ ਰਹੇ ਨੇ, ਕਿਉਂਕਿ Sidhu ਦੇ ਜਾਣ ਤੋਂ ਬਾਅਦ Sidhu ਦੇ ਪਰਿਵਾਰਕ ਮੈਂਬਰ, ਉਸਦੇ ਮਾਤਾ ਪਿਤਾ ਜਿਹੜੇ ਨੇ ਡੂੰਘੇ ਸਦਮੇ ਦੇ ਵਿੱਚ ਨੇ, ਕਿਉਂਕਿ Sidhu moose wala ਇਕਲੌਤਾ ਪੁੱਤਰ ਸੀ ਜਿਸ ਦਾ ਕਤਲ ਹੋ ਚੁੱਕਿਆ ਹੈ, ਪਰ ਪਰਿਵਾਰ ਵਾਲੇ ਜਿਹੜੇ ਨੇ ਕਾਫੀ ਜ਼ਿਆਦਾ ਉਦਾਸ ਨਜ਼ਰ ਆ ਰਹੇ ਨੇ। Sidhu ਮੂਸੇਵਾਲੇ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਕਾਫੀ ਜ਼ਿਆਦਾ ਉਦਾਸ ਨੇ। ਸੋ ਆਖਰਕਾਰ ਉਹਨਾਂ ਦੀ ਉਦਾਸੀ ਦਾ ਜਿਹੜਾ ਕਾਰਨ ਹੈ ਉਹ ਸਿਰਫ ਉਹਨਾਂ ਦੇ ਪੁੱਤਰ ਦਾ ਇਸ ਦੁਨੀਆ ਤੋਂ ਜਾਣਾ ਹੀ ਜਾਣਾ ਹੈ। ਸੋ ਆਖਰਕਾਰ ਉਹਨਾਂ ਦੇ ਪੁੱਤਰ ਦਾ ਜਾਣਾ ਉਹਨਾਂ ਨੂੰ ਡੂੰਘਾ ਸਦਮਾ ਜਿਹੜਾ ਹੈ ਦੇ ਚੁੱਕਿਆ ਹੈ। ਸੋ ਇਸ ਤੋਂ ਬਾਅਦ Sidhu ਦੇ ਪਰਿਵਾਰਕ ਮੈਂਬਰ ਜਿਹੜੇ ਨੇ ਕਾਫੀ ਜ਼ਿਆਦਾ ਉਦਾਸ ਨੇ। ਸੋ ਆਖਰਕਾਰ Sidhu ਦੇ ਜੇਕਰ ਹਵੇਲੀ ਦੇ ਵਿੱਚ ਛੋਟਾ Sidhu ਆਉਂਦਾ ਤਾਂ ਸ਼ਾਇਦ ਉਹਨਾਂ ਦੀ ਉਦਾਸੀ ਜਿਹੜੀ ਹੈ ਘਟ ਸਕਦੀ ਹੈ, ਸਿਰਫ ਇਹੋ ਹੀ ਜਿਹੜਾ ਕਿਹਾ ਜਾ ਰਿਹਾ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ ਜੀ ਹੋਰਨਾਂ ਖਾਸ ਖਬਰਾਂ ਦੀ। ਸੋ ਇੱਕ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਇੱਕ ਖਾਸ ਖਬਰ ਜਿਹੜੀ ਹੈ ਹੁਣੇ-ਹੁਣੇ ਸਾਹਮਣੇ ਆ ਰਹੀ ਹੈ। Punjab ਲੋਕ ਸਭਾ ਤੋਂ ਲੈ ਕੇ ਪੰਚਾਇਤੀ ਚੋਣਾਂ ਤੱਕ ਹਮੇਸ਼ਾ ਚਰਚਾ 'ਚ ਰਹਿਣ ਵਾਲੀ ਪਾਸ਼ ਤੇ ਦਾਸ ਦੀ ਜੋੜੀ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਨਜ਼ਰ ਨਹੀਂ ਆਵੇਗੀ। ਇਹ ਪਹਿਲੀ ਵਾਰ ਹੋਵੇਗਾ ਕਿ ਸਿਆਸਤ ਦੇ ਬਾਬਾ ਬੋਹੜ ਮੰਨੇ ਜਾਂਦੇ Punjab ਦੇ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਬਿਨਾਂ ਹੀ ਬਾਦਲ ਪਰਿਵਾਰ ਚੋਣ ਦੰਗਲ ਦੇ ਵਿੱਚ ਉਤਰੇਗਾ। ਪਰ ਅਕਾਲੀ ਦਲ ਦੀ ਸਿਆਸੀ ਸਾਖ ਕਮਜ਼ੋਰ ਹੋਣ ਕਾਰਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਬਹੁਤੇ ਅਕਾਲੀ ਉਮੀਦਵਾਰ ਲੋਕ ਸਭਾ ਚੋਣਾਂ ਦੀਆਂ ਪੌੜੀਆਂ ਚੜ੍ਹਦੇ ਨਜ਼ਰ ਨਹੀਂ ਆ ਰਹੇ ਨੇ। ਬੇਸ਼ੱਕ ਸੁਖਬੀਰ ਬਾਦਲ ਨੇ ਆਪਣੇ ਪਿਤਾ ਦੇ ਸਿਆਸੀ ਸਾਥੀ ਸੁਖਦੇਵ ਸਿੰਘ ਢੀਂਡਸਾ ਨੂੰ ਆਪਣੇ ਪਿਤਾ ਵਾਂਗ ਸਤਿਕਾਰ ਦਿੰਦਿਆਂ ਅਕਾਲੀ ਦਲ ਦੇ ਵਿੱਚ ਵਾਪਸੀ ਕਰਵਾਈ ਹੈ। ਉਧਰ ਰੁੱਸੇ ਟਕਸਾਲੀ ਆਗੂਆਂ ਨੂੰ ਮੁੜ ਅਕਾਲੀ ਦਲ ਦੀ ਤੱਕੜੀ ਵੱਲ ਮੋੜਨ ਤੇ ਲੋਕ ਸਭਾ ਚੋਣਾਂ 'ਚ ਅਕਾਲੀ ਦਲ ਨੂੰ ਮਜ਼ਬੂਤੀ ਦੇਣ ਦੀਆਂ ਕੋਸ਼ਿਸ਼ਾਂ ਵਿੱਢੀਆਂ ਜਾ ਰਹੀਆਂ ਨੇ। ਸਾਬਕਾ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੇ ਅਕਾਲੀ ਦਲ ਤੋਂ ਕਿਨਾਰਾ ਕਰਕੇ ਵੱਖਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾ ਲਈ ਸੀ, ਹੁਣ ਉਹਨਾਂ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਘਰ ਵਾਪਸੀ ਕਰ ਲਈ ਹੈ। ਪਿਛਲੇ ਦਿਨੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਛੱਡ ਕੇ ਗਏ ਆਗੂਆਂ ਨੂੰ ਵੀ ਘਰ ਵਾਪਸੀ ਦੀ ਅਪੀਲ ਕੀਤੀ ਹੈ। ਅਕਾਲੀ ਦਲ ਦੀ ਪਤਲੀ ਹੋਈ ਸਾਖ ਨੂੰ ਹੋਰ ਮਜ਼ਬੂਤ ਕਰਨ ਲਈ ਅਜੇ ਬਹੁਤ ਵੱਡੇ ਹੰਭਲੇ ਮਾਰਨ ਦੀ ਲੋੜ ਹੈ। ਜਦਕਿ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ ਚੋਣਾਂ ਆਉਣ ਦੇ ਮਿਲਦੇ ਨੁਸਖੇ ਕਈ ਵਾਰ ਅਕਾਲੀ ਦਲ ਲਈ ਰਾਮਬਾਣ ਸਿੱਧ ਹੋਏ ਨੇ। ਉਧਰ ਦੂਜੇ ਪਾਸੇ ਗੁਰਦਾਸ ਸਿੰਘ ਬਾਦਲ ਦਾਸ ਦੇ ਪੁੱਤਰ ਮਨਪ੍ਰੀਤ ਸਿੰਘ ਬਾਦਲ ਖਜ਼ਾਨਾ ਮੰਤਰੀ ਇਸ ਵੇਲੇ ਭਾਜਪਾ ਦੇ ਕਮਲ ਦੇ ਵਿੱਚ ਬੈਠੇ ਹੋਏ ਨੇ। ਵਾਰ-ਵਾਰ ਪਾਰਟੀਆਂ ਬਦਲਣ ਅਤੇ ਪਿਛਲੀ ਕਾਂਗਰਸ ਸਰਕਾਰ 'ਚ ਆਪਣੀ ਕਾਰਜਕਾਰੀ ਕਾਰਨ ਕਾਫੀ ਨਮੋਸ਼ੀ ਝੱਲਣੀ ਪਈ ਹੈ। ਕਨਸੋਆ ਮੁਤਾਬਕ Punjab ਦੇ ਵਿੱਚ ਅਕਾਲੀ ਦਲ ਅਤੇ ਭਾਜਪਾ ਦਾ ਗਠਬੰਧਨ ਲਗਭਗ ਹੋ ਚੁੱਕਿਆ ਹੈ। ਸਿਆਸੀ ਮਾਹਰਾਂ ਵੱਲੋਂ ਸਿਰਫ ਐਲਾਨ ਹੋਣਾ ਬਾਕੀ ਸਮਝਿਆ ਜਾ ਰਿਹਾ ਹੈ। Punjab ਦੇ ਵਿੱਚ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਹੋਣਾ ਜਾਂ ਨਾ ਹੋਣਾ ਚੱਲ ਰਹੇ ਕਿਸਾਨੀ ਅੰਦੋਲਨ ਉੱਪਰ ਨਿਰਭਰ ਕਰੇਗਾ। ਜੇਕਰ ਅਕਾਲੀ ਦਲ ਐਨਡੀਏ ਦਾ ਹਿੱਸਾ ਬਣਦਾ ਹੈ ਤਾਂ ਸਿਆਸੀ ਵਿਰੋਧੀ ਮੰਨੇ ਜਾਂਦੇ ਸੁਖਬੀਰ ਸਿੰਘ ਬਾਦਲ ਅਤੇ ਮਨਪ੍ਰੀਤ ਸਿੰਘ ਬਾਦਲ ਇੱਕ ਦੂਜੇ ਲਈ ਪ੍ਰਚਾਰ ਕਰਦੇ ਨਜ਼ਰ ਆ ਸਕਦੇ ਨੇ। ਜ਼ਿਕਰਯੋਗ ਹੈ ਕਿ ਭਾਵੇਂ ਕਿ ਦੋਵਾਂ ਪਰਿਵਾਰਾਂ 'ਚ ਪਰਿਵਾਰਕ ਬਖੇੜੇ ਖੜ੍ਹੇ ਹੁੰਦੇ ਰਹੇ ਨੇ, ਪਰ ਹਰ ਚੋਣ ਦੌਰਾਨ ਪ੍ਰਕਾਸ਼ ਸਿੰਘ ਬਾਦਲ ਸਰਗਰਮ ਸਿਆਸਤ ਤੋਂ ਦੂਰ ਬੈਠੇ ਆਪਣੇ ਛੋਟੇ ਭਰਾ ਗੁਰਦਾਸ ਸਿੰਘ ਬਾਦਲ ਕੋਲ ਜ਼ਰੂਰ ਜਾਂਦੇ ਸਨ। ਇਸ ਵਾਰ ਸੁਖਬੀਰ ਸਿੰਘ ਬਾਦਲ ਆਪਣੇ ਪਿਤਾ ਦੀ ਰੀਤ ਨਿਭਾਉਂਦੇ ਹੋਏ ਮਨਪ੍ਰੀਤ ਸਿੰਘ ਬਾਦਲ ਕੋਲ ਜਾਂ ਮਨਪ੍ਰੀਤ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਭਰਾ ਸਮਝਦੇ ਹੋਏ ਉਹਨਾਂ ਕੋਲ ਜਾਂਦੇ ਹਨ ਜਾਂ ਨਹੀਂ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਾਸ ਤੇ ਦਾਸ ਦੀ ਜੋੜੀ ਹਮੇਸ਼ਾ ਚੋਣ ਸਰਗਰਮੀਆਂ ਦੌਰਾਨ ਚਰਚਾ ਦੇ ਵਿੱਚ ਰਹੀ ਹੈ, ਪਰ ਇਸ ਵਾਰ ਪਹਿਲੀ ਵਾਰ ਬਾਦਲ ਪਰਿਵਾਰ ਇਹ ਚੋਣਾਂ 'ਚ ਉਹਨਾਂ ਦੀ ਰਹਿਨੁਮਾਈ ਬਿਨਾਂ ਚੋਣ ਦੰਗਲ ਦੇ ਵਿੱਚ ਉਤਰ ਰਿਹਾ ਹੈ। ਪ੍ਰਕਾਸ਼ ਸਿੰਘ ਬਾਦਲ ਆਪਣੇ ਛੋਟੇ ਭਰਾ ਗੁਰਦਾਸ ਸਿੰਘ ਬਾਦਲ ਦੇ ਨਾਲ ਬਹੁਤ ਪਿਆਰ ਕਰਦੇ ਸਨ। ਸਾਲ 2020 ਤੱਕ ਇਹ ਜੋੜੀ ਉਦੋਂ ਤੱਕ ਬਰਕਰਾਰ ਰਹੀ ਜਦੋਂ ਦਾਸ ਦਾ ਦੇਹਾਂਤ ਨਹੀਂ ਹੋਇਆ। 25 ਅਪ੍ਰੈਲ 2023 ਨੂੰ ਭਾਵ ਪ੍ਰਕਾਸ਼ ਸਿੰਘ ਬਾਦਲ ਦਾ ਵੀ ਦੇਹਾਂਤ ਹੋ ਗਿਆ। ਹੁਣ ਲੋਕ ਸਭਾ ਚੋਣਾਂ ਲਈ ਸਰਗਰਮੀਆਂ ਤੇਜ਼ ਹੋ ਗਈਆਂ ਨੇ ਅਤੇ ਹਰ ਸਿਆਸੀ ਪਾਰਟੀ ਆਪਣੀਆਂ ਸਰਗਰਮੀਆਂ ਤੇਜ਼ੀ ਦੇ ਨਾਲ ਵਧਾ ਰਹੀ ਹੈ। ਸੋ ਆਖਰਕਾਰ ਹਰ ਇੱਕ ਪਾਰਟੀ ਸੱਤਾ ਦੇ ਵਿੱਚ ਆਉਣ ਦੇ ਲਈ ਜਿਹੜੀ ਹੈ ਕਾਹਲੀ ਹੈ। ਸੋ ਆਖਰਕਾਰ ਹਰ ਇੱਕ ਪਾਰਟੀ ਜਿਹੜੀ ਹੈ ਸੱਤਾ ਦੇ ਵਿੱਚ ਆਉਣ ਦੀ ਜਿਹੜੀ ਹੈ ਕਾਫੀ ਕਾਮਨਾ ਕਰ ਰਹੀ ਹੈ। ਫਿਲਹਾਲ ਲੋਕ ਆਪਣਾ ਫਤਵਾ ਜਿਹੜਾ ਹੈ ਕਿਸ ਨੂੰ ਦਿੰਦੇ ਨੇ, ਇਹ ਤਾਂ ਬਾਅਦ ਵਿੱਚ ਹੀ ਜਿਹੜਾ ਪਤਾ ਲੱਗ ਸਕਦਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਸ਼ੁਕਰੀਆ।